Jalandhar ਜ਼ਿਮਨੀ ਚੋਣ ਨਾਲ ਜੁੜੀ ਹੋਈ ਵੱਡੀ ਖਬਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਛੱਡ ਕੇ ਕਿਸੇ ਹੋਰ ਪਾਰਟੀ ਦੇ ਉਮੀਦਵਾਰ ਨੂੰ ਸਮਰਥਨ ਦੇ ਦਿੱਤਾ ਹੈ। ਵੱਡੀ ਤੇ ਅਹਿਮ ਗੱਲ ਇਹ ਹੈ, ਜਾਂ ਕਹਿ ਲਈਏ ਸ਼੍ਰੋਮਣੀ ਅਕਾਲੀ ਦਲ ਜਾਂ ਕਹਿ ਲਈਏ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਜਿਹੜਾ ਆਪਣੀ ਪਾਰਟੀ ਦੀ ਉਮੀਦਵਾਰ ਬੀਬਾ ਸਰਜੀਤ ਕੌਰ ਤੋਂ ਪਾਸਾ ਵੱਟ ਕੇ, ਉਹਨਾਂ ਤੋਂ ਪਰਾਂ ਹੋ ਕੇ ਜਿਹੜਾ ਕਿਸੇ ਹੋਰ ਪਾਰਟੀ ਨੂੰ ਸਮਰਥਨ ਦੇ ਦਿੱਤਾ ਹੈ। ਕੇਂਦਰ ਦੀ ਪਾਰਟੀ ਹੈ, ਕੌਮੀ ਪਾਰਟੀ ਹੈ, ਜਿਹਨੂੰ ਸਮਰਥਨ ਦਿੱਤਾ ਗਿਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਲੇਸ਼ ਘਟਣ ਦੀ ਥਾਂ ਤੇ ਦਿਨੋਂ ਦਿਨ ਵੱਧ ਰਿਹਾ। ਜਿਵੇਂ ਜਿਵੇਂ ਕਹਿੰਦੇ ਆ ਕਿ ਨਹਿਰ ਦਾ ਪਾਣੀ ਵੱਧ ਰਿਹਾ, ਉਵੇਂ ਉਵੇਂ ਹੀ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਕਲੇਸ਼ ਵੱਧਦਾ ਜਾ ਰਿਹਾ ਤੇ ਨੱਕੋਂ ਪਾਰ ਕਿਸੇ ਵੇਲੇ ਵੀ ਹੋ ਸਕਦਾ ਹੈ, ਅਜਿਹੀ ਸਥਿਤੀ ਬਣ ਗਈ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਜਲੰਧਰ ਪੱਛਮੀ ਤੋਂ ਜ਼ਿਮਨੀ ਚੋਣ 'ਚ ਉਤਾਰੀ ਗਈ ਉਮੀਦਵਾਰ ਬੀਬਾ ਸਰਜੀਤ ਕੌਰ ਤੋਂ ਤਾਂ ਪਾਸਾ ਵੱਟ ਹੀ ਲਿਆ, ਸਮਰਥਨ ਵਾਪਸੀ ਲੈ ਲਿਆ, ਉਹਨਾਂ ਨੂੰ ਆਪਣਾ ਅਧਿਕਾਰਤ ਉਮੀਦਵਾਰ ਨਹੀਂ ਰਹਿਣ ਦਿੱਤਾ, ਪਰ ਆਪਣਾ ਸਮਰਥਨ ਬਹੁਜਨ ਸਮਾਜ ਪਾਰਟੀ ਨੂੰ ਦੇ ਦਿੱਤਾ ਹੈ, BSP ਨੂੰ ਸਮਰਥਨ ਦੇ ਦਿੱਤਾ ਹੈ। ਇਸ ਦੀ ਜਾਣਕਾਰੀ ਪਾਰਟੀ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਸਾਂਝੀ ਕੀਤੀ ਹੈ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਈ ਚੀਜ਼ਾਂ ਹੋਰ ਵੀ ਕਹੀਆਂ ਕਿ ਮੀਟਿੰਗ ਹੋਣੀ ਹੈ SC wing ਦੀ, BC wing ਦੀ, OBC wing ਦੀ, ਬਹੁਤ ਚੀਜ਼ਾਂ ਕਹੀਆਂ ਨੇ। ਇਸ ਨਾਲ ਹੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਨਾਲ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਹੁਣੀ ਵੀ ਜਿਹੜਾ ਉਹਨਾਂ ਦੇ ਇੱਕ ਪਾਸੇ ਬੈਠੇ ਸੀ, ਨਾਲ ਹੀ ਅਰਸ਼ਦੀਪ ਕਲੇਰ ਜੋ ਕਿ ਉਹ ਵੀ ਬੁਲਾਰੇ ਤੇ ਜਿਹੜਾ ਕਾਨੂੰਨੀ ਵਿੰਗ ਹੈ ਅਕਾਲੀ ਦਲ ਦਾ, ਉਹਦੇ ਆਗੂ ਨੇ, ਉਹਦੇ ਕਹਿ ਲਈਏ ਕਨਵੀਨਰ ਨੇਗੇ, ਉਹ ਵੀ ਨਾਲ ਬੈਠੇ ਸੀ। ਤਾਂ ਇਸੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਆਪਣਾ ਸਮਰਥਨ ਆ ਬਹੁਜਨ ਸਮਾਜ ਪਾਰਟੀ ਨੂੰ ਦੇ ਦਿੱਤਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਕਮੇਟੀ ਬਣਾਈ ਸੀ ਜਲੰਧਰ ਪੱਛਮੀ ਜ਼ਿਮਨੀ ਚੋਣ ਦੇ ਲਈ, ਜਿਹਦੇ ਵਿੱਚ ਜਿਹੜਾ ਬੀਬੀ ਜਗੀਰ ਕੌਰ, ਮਹਿੰਦਰ ਸਿੰਘ ਕੇਪੀ ਤੇ ਉਸ ਤੋਂ ਇਲਾਵਾ ਗੁਰਪ੍ਰਤਾਪ ਸਿੰਘ ਵਡਾਲਾ ਤੇ ਖਾਸ ਗੱਲ ਹੈ ਕਿ ਡਾਕਟਰ ਸੁੱਖੀ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੋ ਕਿ ਬੰਗਾ ਤੋਂ ਵਿਧਾਇਕ ਨੇ, ਉਹਨਾਂ ਨੂੰ ਸ਼ਾਮਲ ਕੀਤਾ ਗਿਆ ਸੀ। ਡਾਕਟਰ ਸੁੱਖੀ ਨੇ ਹੀ ਰਿਕਮੈਂਡੇਸ਼ਨ ਕਰੀ ਸੀ ਕਿ ਬੀਬਾ ਸਰਜੀਤ ਕੌਰ ਹੁਣੀ ਜਿਹੜੇ ਆ ਉਹ ਉਮੀਦਵਾਰ ਹੋਣਗੇ। ਅੱਜ ਅਕਾਲੀ ਦਲ ਨੇ ਉਹਨਾਂ ਤੋਂ ਉਮੀਦਵਾਰੀ ਵਾਪਸ ਵੀ ਲੈ ਲਈ ਤੇ ਸੁੱਖੀ ਇਹ ਐਲਾਨ ਬਹਿ ਕੇ ਨਾਲ ਕਰ ਰਹੇ ਆ ਕਿ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਜਿਹੜਾ ਆਪਣਾ ਸਮਰਥਨ ਦੇਣਾ ਆ। ਇਹ ਗੱਲਾਂ ਕਿੱਧਰ ਜਾਂਦੀਆਂ ਨੇ, ਇਹ ਗੱਲ ਸਾਫ਼ ਹੋ ਚੁੱਕੀ ਹੈ ਕਿ ਅਕਾਲੀ ਦਲ ਦੇ ਵਿੱਚ ਖਲਾਰਾ ਬਹੁਤ ਪੈ ਗਿਆ ਹੈ। ਅਕਾਲੀ ਦਲ ਦੇ ਬੇਰ ਇੰਨੇ ਕੁ ਡੁੱਲ ਗਏ ਨੇ ਕਿ ਉਹਨਾਂ ਨੂੰ ਹੁਣ ਸਾਂਭਣਾ ਔਖਾ ਹੋ ਗਿਆ ਹੈ। ਇਸ ਪ੍ਰਕਾਰ ਦੀ ਸਥਿਤੀ ਬਣ ਗਈ ਹੈ। ਦੂਜੇ ਧੜੇ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਕਈ ਇਲਜ਼ਾਮ ਲਾਏ ਨੇ। ਉਮੀਦਵਾਰ ਵਾਪਸ ਲੈਣ ਵਾਲੀ ਗੱਲ ਤੇ ਵੀ ਉਹਨਾਂ ਨੇ ਟਿੱਪਣੀ ਕੀਤੀ ਹੈ, ਜਿਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਵਡਾਲਾ ਹਾਜ਼ਰ ਸਨ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਬਠਿੰਡਾ ਸੀਟ ਜਿੱਤਣ ਬਦਲੇ ਚੰਡੀਗੜ੍ਹ ਵਾਲੀ ਉਮੀਦਵਾਰੀ ਛੱਡਣ ਦੇ ਇੱਥੋਂ ਤੱਕ ਗੰਭੀਰ ਇਲਜ਼ਾਮ ਲਾਤੇ। ਹੁਣ ਇਹ ਚੀਜ਼ ਸਿਲਸਿਲਾ ਲਗਾਤਾਰ ਚੱਲਣਾ ਹੈ। ਦੇਖਦੇ ਹਾਂ ਕਿ ਅੱਗੇ ਅੱਗੇ ਕੀ ਡਿਵੈਲਪਮੈਂਟ ਹੁੰਦੀ ਹੈ।